ਟਰੈਕਟਰ ਤੋਂ ਲੈ ਕੇ ਚੌਪਰ, ਸੁਪਰ ਸੀਡਰ, ਬੇਲਰ ਤੇ ਹੋਰ ਵੀ ਕਾਫੀ ਸਾਰੇ ਸੰਦਾਂ ਦੇ ਉੱਪਰ ਕਿਸਾਨ ਵੀਰੋ ਸਰਕਾਰ ਦੇ ਵੱਲੋਂ ਇੱਕ ਹੋਰ ਮੌਕਾ ਜਿਹੜਾ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਹੈ। ਸਬਸਿਡੀ ਦੇ ਉੱਪਰ ਤੁਸੀਂ ਇਹ ਸੰਦ ਖਰੀਦ ਸਕਦੇ ਹੋ। ਸਰਕਾਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ, ਕਿਉਂਕਿ ਜਿਹੜੀ ਝੋਨੇ ਦੀ ਪਰਾਲੀ ਹੁਣ ਉਹ ਆਉਣ ਵਾਲੀ ਹੈ ਤੇ ਉਸ ਨੂੰ ਅੱਗ ਲਗਾਉਣ ਤੋਂ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਵਾਸਤੇ ਸਰਕਾਰ ਤੋਂ ਵੱਲੋਂ ਫੇਰ ਜਿਹੜਾ ਇੱਕ ਮੌਕਾ ਦਿੱਤਾ ਗਿਆ, ਤਾਂ ਕਿ ਵੱਧ ਤੋਂ ਵੱਧ ਜਿਹੜੇ ਕਿਸਾਨ ਇਸ ਸਕੀਮ ਦੇ ਤਹਿਤ ਖੇਤੀ ਦੇ ਜਿਹੜੇ ਸੰਦ ਹੈ ਉਹ ਖਰੀਦ ਲੈਣ। ਤਾਂ ਤੁਸੀਂ ਵੀ ਦੋਸਤੋ ਅਗਰ ਪਹਿਲਾਂ ਅਪਲਾਈ ਕਰਨ ਤੋਂ ਰਹਿ ਗਏ ਸੀ ਤਾਂ ਇਸ ਮੌਕੇ ਦਾ ਲਾਭ ਉਠਾ ਸਕਦੇ ਹੋ। ਤੇ ਆਓ ਹੁਣ ਆਪਾਂ ਦੇਖਦੇ ਹਾਂ ਕਿ ਸਰਕਾਰ ਦੇ ਵੱਲੋਂ ਕਿਹੜੇ-ਕਿਹੜੇ ਖੇਤੀ ਸੰਦਾਂ ਦੇ ਉੱਪਰ ਸਬਸਿਡੀ ਦਿੱਤੀ ਜਾ ਰਹੀ ਹੈ। ਤਾਂ ਸਾਰਿਆਂ ਤੋਂ ਪ੍ਰਮੁੱਖ ਜੋ ਖੇਤੀ ਸੰਦ ਹੈ ਪਰਾਲੀ ਸੰਭਾਲਣ ਦੇ ਵਿੱਚ, ਉਹ ਹੈ ਸੁਪਰ ਸੀਡਰ, ਜੋ ਕਿ ਕਿਸਾਨਾਂ ਦੇ ਵਿੱਚ ਕਾਫੀ ਪ੍ਰਚਲਿਤ ਹੋ ਚੁੱਕਿਆ ਹੈ। ਤਾਂ ਸਰਕਾਰ ਦੇ ਵੱਲੋਂ ਜੋ ਸਬਸਿਡੀ ਇਸ ਵਾਰ ਵੀ ਜਿਹੜਾ ਸੁਪਰ ਸੀਡਰ ਦੇ ਉੱਪਰ ਦਿੱਤੀ ਜਾ ਰਹੀ ਹੈ। ਇਸ ਤੋਂ ਅੱਗੇ ਕਿਸਾਨ ਵੀਰੋ, ਇਸ ਵਾਰ ਸਰਕਾਰ ਦੇ ਵੱਲੋਂ ਟਰੈਕਟਰ ਦੇ ਉੱਪਰ ਵੀ ਸਬਸਿਡੀ ਦਿੱਤੀ ਜਾ ਰਹੀ ਹੈ। ਸੋ ਅਗਰ ਤੁਸੀਂ ਗਰੁੱਪ ਬਣਾ ਕੇ ਫਾਈਲ ਅਪਲਾਈ ਕਰਦੇ ਹੋ ਤਾਂ ਟਰੈਕਟਰ ਵੀ ਤੁਸੀਂ ਜਿਹੜਾ ਅੱਸੀ ਪਰਸੈਂਟ ਤੱਕ ਸਬਸਿਡੀ ਤੇ ਲੈ ਸਕਦੇ ਹੋ। ਇਸ ਤੋਂ ਅੱਗੇ ਜ਼ੀਰੋ ਡਰਿਲ ਦੇ ਉੱਪਰ ਸਬਸਿਡੀ ਮਿਲਣੀ ਹੈ। ਇਸ ਤੋਂ ਇਲਾਵਾ ਸਰਕਾਰ ਦੇ ਵੱਲੋਂ ਚੌਪਰ ਦੇ ਉੱਪਰ ਵੀ ਸਬਸਿਡੀ ਦਿੱਤੀ ਜਾ ਰਹੀ ਹੈ, ਜਿਸ ਤੋਂ ਕਿ ਤੂੜੀ ਵਾਲੀ ਮਸ਼ੀਨ ਵੀ ਬਣ ਜਾਂਦੀ ਹੈ। ਤਾਂ ਤੁਸੀਂ ਚੌਪਰ ਦੇ ਉੱਪਰ ਵੀ ਕਿਸਾਨ ਵੀਰੋ ਸਬਸਿਡੀ ਲੈ ਸਕਦੇ ਹੋ। ਐਮ ਬੀ ਪਲੋ 'ਤੇ ਵੀ ਸਬਸਿਡੀ ਜਿਹੜੀ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੱਖੋ ਵੱਖ ਫਸਲਾਂ ਦੀ ਕਟਾਈ ਕਰਨ ਵਾਲਾ ਕ੍ਰੌਪ ਰੀਪਰ ਵੀ ਜਿਹੜਾ ਤੁਸੀਂ ਇਸ ਸਕੀਮ ਦੇ ਤਹਿਤ ਸਬਸਿਡੀ 'ਤੇ ਲੈ ਸਕਦੇ ਹੋ। ਇਸ ਤੋਂ ਇਲਾਵਾ ਪਰਾਲੀ ਦੀਆਂ ਗੱਠਾਂ ਬਣਾਉਣ ਵਾਲੀ ਮਸ਼ੀਨ ਦੇ ਉੱਪਰ ਵੀ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ ਅਤੇ ਇਸ ਦੇ ਨਾਲ ਜੋ ਪਰਾਲੀ ਇਕੱਠੀ ਕਰਨ ਵਾਲਾ ਰੇਕ ਹੁੰਦਾ ਤਾਂ ਇਹਦੀ ਵੀ ਜਿਹੜਾ ਸਬਸਿਡੀ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸੁਪਰ ਐਸ ਐਮ ਐਸ ਹੋ ਗਿਆ, ਹੈਪੀ ਸੀਡਰ ਹੋ ਗਿਆ, ਸਮਾਰਟ ਸੀਡਰ ਹੋ ਗਿਆ, ਸਰਫੇਸ ਸੀਡਰ ਤੱਕ ਹੋਰ ਵੀ ਜਿਹੜੀਆਂ ਕਾਫੀ ਸਾਰੇ ਖੇਤੀ ਦੀਆਂ ਮਸ਼ੀਨਾਂ ਜਿਹੜੀਆਂ ਜਿਨ੍ਹਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਦਿੱਤੀ ਜਾ ਰਹੀ ਹੈ। ਕਿਸਾਨਾਂ ਵੀਰੋ, ਅਗਰ ਤੁਸੀਂ ਗਰੁੱਪ ਬਣਾ ਕੇ ਸਬਸਿਡੀ ਦੀ ਫਾਈਲ ਅਪਲਾਈ ਕਰਦੇ ਹੋ ਤਾਂ ਤੁਸੀਂ ਕਾਫੀ ਸਾਰੇ ਸੰਦ ਆ ਜਿਹੜੇ ਉਹ ਖਰੀਦ ਸਕਦੇ ਹੋ, ਜਿਸ ਦੇ ਵਿੱਚ ਕਿ ਟਰੈਕਟਰ ਵੀ ਜਿਹੜਾ ਗਰੁੱਪ ਨੂੰ ਦਿੱਤਾ ਜਾਣਾ। ਅਗਰ ਤੁਸੀਂ ਸਿੰਗਲ ਫਾਈਲ ਅਪਲਾਈ ਕਰੋਗੇ ਤਾਂ ਤੁਸੀਂ ਟਰੈਕਟਰ ਨਹੀਂ ਅਪਲਾਈ ਕਰ ਸਕਦੇ। ਸਿੰਗਲ ਫਾਈਲ ਦੇ ਲਈ ਤੁਸੀਂ ਸਿਰਫ ਇੱਕ ਮਸ਼ੀਨ ਦੀ ਚੋਣ ਕਰ ਸਕਦੇ ਹੋ। ਇਸ ਲਈ ਕਿਸਾਨ ਵੀਰੋ, ਅਗਰ ਤੁਸੀਂ ਸਿੰਗਲ ਫਾਈਲ ਦੀ ਬਜਾਏ ਗਰੁੱਪ ਬਣਾ ਕੇ ਫਾਈਲ ਅਪਲਾਈ ਕਰੋਗੇ ਤਾਂ ਉਹਦੇ ਵਿੱਚ ਤੁਸੀਂ ਕਾਫੀ ਸਾਰਾ ਸੰਦ ਆ ਜਿਹੜੇ ਉਹ ਖਰੀਦ ਸਕਦੇ ਹੋ। ਤਾਂ ਗੱਲ ਕਰੀਏ ਆਨਲਾਈਨ ਅਪਲਾਈ ਕਰਨ ਦੀ, ਤਾਂ ਜੋ ਪੰਜਾਬ ਸਰਕਾਰ ਦਾ ਪੋਰਟਲ ਬਣਿਆ ਹੋਇਆ ਐਗਰੀ ਮਸ਼ੀਨਰੀ ਪੀਬੀ, ਤਾਂ ਉੱਥੇ ਤੁਸੀਂ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਹੋ, ਜਾਂ ਆਪਣੇ ਕਿਸੇ ਨੇੜੇ ਦੇ ਕੰਪਿਊਟਰ ਕੈਫੇ ਤੋਂ ਜਾ ਕੇ ਵੀ ਤੁਸੀਂ ਆਪਣੀ ਫਾਈਲ ਹੈ ਜਿਹੜੀ ਅਪਲਾਈ ਕਰਵਾ ਸਕਦੇ ਹੋ। ਗੱਲ ਕਰੀਏ ਤਰੀਕ ਦੀ ਤਾਂ ਦੋਸਤੋ ਅੱਜ ਯਾਨੀ ਕਿ ਉੱਨੀ ਨੌ ਦੋ ਹਜ਼ਾਰ ਚੌਵੀ ਸ਼ਾਮ ਪੰਜ ਵਜੇ ਤੱਕ ਤੁਸੀਂ ਜਿਹੜੀਆਂ ਆਪਣੀਆਂ ਅਰਜ਼ੀਆਂ ਉਹ ਆਨਲਾਈਨ ਅਪਲਾਈ ਕਰ ਸਕਦੇ ਹੋ। ਫਾਈਲ ਅਪਲਾਈ ਕਰਨ ਸਮੇਂ ਕਿਸਾਨ ਵੀਰੋ ਤੁਹਾਨੂੰ ਜਿਹੜਾ ਪੰਜ ਹਜ਼ਾਰ ਰੁਪਇਆ ਟੋਕਨ ਮਨੀ ਦਾ ਜਮ੍ਹਾਂ ਕਰਵਾਉਣਾ ਪਵੇਗਾ, ਜੋ ਕਿ ਰਿਫੰਡੇਬਲ ਹੋਵੇਗਾ। ਤੁਹਾਡੀ ਫਾਈਲ ਪਾਸ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਪੰਜ ਹਜ਼ਾਰ ਰੁਪਇਆ ਜਿਹੜਾ ਵਾਪਸ ਸਰਕਾਰ ਦੇ ਵੱਲੋਂ ਤੁਹਾਡੇ ਖਾਤੇ ਦੇ ਵਿੱਚ ਪਾ ਦਿੱਤਾ ਜਾਵੇਗਾ। ਸੋ ਇਹ ਜਾਣਕਾਰੀ ਸੀ ਕਿਸਾਨ ਵੀਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।